ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਦੇ ਵੱਲੋਂ ਰਾਜ ਪੱਧਰੀ ਸਮਾਗਮ ਦੌਰਾਨ ਪਲਸ ਪੋਲੀਓ ਰਾਊਂਡ ਦੀ ਰਸਮੀ ਸ਼ੁਰੂਆਤ ਕੀਤੀ ਗਈ ਤੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕਮਿਊਨਿਟੀ ਹੈਲਥ ਸੈਂਟਰ ਚਰਨਾਲਥਲ ਕਲਾਂ ਤੋਂ ਛੋਟੇ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾ ਕੇ ਇਸ ਮੁਹਿੰਮ ਦਾ ਆਗਾਜ਼ ਕੀਤਾ ਤੇ ਇਸ ਮੌਕੇ ਤੇ ਉਹਨਾਂ ਕਿਹਾ ਕਿ ਪੋਲੀਓ ਦੀ ਦਵਾਈ ਨੂੰ ਦੋ ਬੂੰਦ ਜ਼ਿੰਦਗੀ ਕਿਹਾ ਜਾਂਦਾ ਹੈ ਅਤੇ ਇਹ ਬਿਮਾਰੀ ਤੋਂ ਮੁਕਤੀ ਦਿਵਾ ਸਕਦੀ ਹੈ। ਡਾਕਟਰ ਬਲਬੀਰ ਸਿੰਘ ਨੇ ਅੱਗੇ ਦੱਸਿਆ ਹੈ ਕਿ ਭਾਵੇਂ ਪੰਜਾਬ ਦੇ ਵਿੱਚ ਕੋਈ ਤਾਜ਼ਾ ਪੋਲੀਓ ਕੇਸ ਨਹੀਂ ਹੈ, ਪਰ ਗੁਆਂਢੀ ਦੇਸ਼ ਦੇ ਵਿੱਚ ਮਾਮਲੇ ਸਾਹਮਣੇ ਆਉਣ ਕਾਰਨ ਸਰਹੱਦੀ ਖੇਤਰਾਂ ਦੇ ਵਿੱਚ ਸਮੇਂ-ਸਮੇਂ ਤੇ ਟੈਸਟਿੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੰਜ ਸਾਲ ਤੋਂ ਪੰਜ ਸਾਲ ਤੱਕ ਜਿਹੜਾ ਹਰ ਬੱਚੇ ਨੂੰ ਪੋਲੀਓ ਦੀ ਦਵਾਈ ਜ਼ਰੂਰ ਪਿਆਉਣ। ਉਹਨਾਂ ਦੱਸਿਆ ਕਿ ਸਿਹਤ ਵਿਭਾਗ ਦਾ ਟੀਚਾ ਪੰਦਰਾਂ ਲੱਖ ਬੱਚਿਆਂ ਨੂੰ ਇਹ ਦਵਾਈ ਪਿਆਉਣ ਦਾ ਹੈ। ਉੱਥੇ ਹੀ ਅਤੇ ਪਹਿਲਾਂ ਮਾਪੇ ਕੇਂਦਰ ਤੇ ਆਉਣਗੇ ਕੇਂਦਰਾਂ ਤੇ ਆਉਣਗੇ, ਜਿਸ ਤੋਂ ਬਾਅਦ ਟੀਮਾਂ ਕੋਈ ਵੀ ਬੱਚਾ ਨਾ ਰਹਿਣ ਦੇਣ ਦੇ ਲਈ ਘਰ ਘਰ ਜਾ ਕੇ ਦਵਾਈ ਪਿਲਾਉਣਗੀਆਂ ਅਤੇ ਬੱਚਿਆਂ ਨੂੰ ਇਸ ਭਿਆਨਕ ਬਿਮਾਰੀ ਤੋਂ ਬਚਾ ਕੇ ਵੈਕਸੀਨ ਲਗਵਾਉਣ ਦੀ ਲੋੜ ਦੀ ਵੀ ਜਿਹੜੀ ਉਹ ਜ਼ਰੂਰ ਪੂਰੀ ਕੀਤੀ ਜਾਵੇਗੀ।
ਤੁਸੀਂ ਜਾਣਦੇ ਹੋ ਕਿ ਜਿਹੜੀ ਪੋਲੀਓ ਹੈਗੀ ਆ, ਇਹਦੇ ਨਾਲ ਬੱਚਾ ਲਾਈਫ ਲੌਂਗ ਕ੍ਰਿਪਲ ਹੋ ਜਾਂਦਾ ਸੀ। ਇਹਦੇ ਵਾਸਤੇ ਅਸੀਂ ਇਹਨੂੰ ਦੋ ਬੂੰਦ ਜ਼ਿੰਦਗੀ ਦੀ ਕਹਿੰਦੇ ਆ ਵੀ ਇੱਕ ਵਾਰੀ ਬੱਚੇ ਨੂੰ ਜੇ ਤੁਸੀਂ ਪੋਲੀਓ ਦੀ ਦਵਾਈ ਦੇ ਦਿੱਤੀ ਤਾਂ ਸਾਰੀ ਉਮਰ ਵਾਸਤੇ ਉਹ ਜਿਹੜਾ ਬੱਚਾ ਹੈਗਾ ਉਹ ਪੋਲੀਓ ਦੀ ਜਿਹੜੀ ਇਸ ਨਾਮੁਰਾਦ ਬਿਮਾਰੀ ਤੋਂ ਬਚ ਜਾਏਗਾ, ਕ੍ਰਿਪਲ ਨਹੀਂ ਹੋਏਗਾ। ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਕੋਈ ਵੀ ਜਿਹੜਾ ਵਾਈਲਡ ਪੋਲੀਓ ਵਾਇਰਸ ਉਹਦਾ ਕੇਸ ਨਹੀਂ ਆਇਆ, ਪਰ ਸਾਡੇ ਵਾਸਤੇ ਜਿਹੜਾ ਮੈਟਰ ਆਫ ਕੰਸਰਨ ਹੈ, ਚਿੰਤਾ ਵਾਲਾ ਵਿਸ਼ਾ ਹੈ ਕਿ ਸਾਡੇ ਗੁਆਂਢੀ ਦੇਸ਼ ਵਿੱਚ ਸਭ ਤੋਂ ਜ਼ਿਆਦਾ ਹੈ, ਪਾਕਿਸਤਾਨ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਉੱਥੇ ਸਭ ਤੋਂ ਜ਼ਿਆਦਾ ਹੈ। ਔਰ ਸਾਡੇ ਕੁਝ ਦਰਿਆ ਪਹਿਲਾਂ ਉੱਧਰ ਜਾਂਦੇ ਆ, ਫਿਰ ਇੱਧਰ ਆ ਜਾਂਦੇ ਆ, ਪਾਣੀ ਦੇ ਵਿੱਚ ਵੀ ਆਉਂਦਾ। ਅਸੀਂ ਸੀਵਰੇਜ ਦੇ ਵਿੱਚ, ਪਾਣੀ ਦੇ ਵਿੱਚ ਸਾਰਾ ਟੈਸਟਿੰਗ ਕਰਦੇ ਹਾਂ ਜੀ। ਆਪਣੇ ਬਾਰਡਰ ਵੀ ਲੱਗਦੇ ਉਹਨਾਂ ਦੇ ਨਾਲ, ਚਾਹੇ ਅਟਾਰੀ ਵਾਹਗਾ ਬਾਰਡਰ ਹੋਵੇ ਜਾਂ ਹੁਣ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ। ਸੋ ਸਾਡੇ ਧਾਰਮਿਕ ਸਥਾਨ ਹੈ, ਬੜੇ ਧਾਰਮਿਕ ਗੁਰਪੁਰਬ ਤੇ ਵੀ ਸਾਡੇ ਸੰਗਤ ਦਾ ਆਉਣਾ ਜਾਣਾ ਬਣਿਆ ਰਹਿੰਦਾ। ਸੋ ਇਸ ਕਰਕੇ ਸਾਨੂੰ ਜ਼ਰੂਰੀ ਆ ਕਿ ਅਸੀਂ ਜਿਹੜਾ ਹੈਗਾ ਜੀ ਬੱਚਿਆਂ ਨੂੰ ਸਾਰਿਆਂ ਨੂੰ ਪੋਲੀਓ ਦੀ ਦਵਾਈ ਜ਼ੀਰੋ ਟੂ ਫਾਈਵ, ਜਿਹੜੇ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਦਵਾਈ ਪਿਲਾਈ ਪਿਲਾਈ ਜਾਣੀ ਹੁੰਦੀ ਹੈ ਇਹ। ਤੇ ਅਸੀਂ ਇਹਦੇ 'ਚ ਮੈਡਮ ਤੁਹਾਡੇ ਪੰਦਰਾਂ ਲੱਖ ਤੋਂ ਜ਼ਿਆਦਾ ਬੱਚੇ ਆ, ਪੰਦਰਾਂ ਲੱਖ ਤੋਂ ਜ਼ਿਆਦਾ ਬੱਚਿਆਂ ਨੂੰ ਦਵਾਈ ਪਿਲਾਉਣੀ ਹੈ। ਉਹਦੇ ਵਾਸਤੇ ਅੱਜ ਸਾਡੇ ਬੂਥ ਦੀ ਐਕਟੀਵਿਟੀ ਆ ਵੀ ਜਿੱਦਾਂ ਇੱਥੇ ਲੱਗਿਆ ਹੋਇਆ ਸਾਰੇ ਪੇਰੈਂਟਸ ਆਉਣਗੇ। ਇਸ ਤੋਂ ਬਾਅਦ ਸਾਡਾ ਜਿਹੜਾ ਸਟਾਫ ਹੈ, ਸਾਡੀਆਂ ਟੀਮਾਂ ਇਕੱਲੇ ਇਕੱਲੇ ਘਰ ਜਾ ਕੇ ਚੈੱਕ ਕਰਨਗੀਆਂ। ਕੋਈ ਇੱਕ ਬੱਚਾ ਵੀ ਨਹੀਂ ਇਹੋ ਜਿਹਾ ਹੋਣਾ ਚਾਹੀਦਾ ਜਿਹਨੇ ਜ਼ੀਰੋ ਤੋਂ ਪੰਜ ਦੇ ਸਾਲ ਦੇ ਵਿੱਚ, ਪੰਜ ਸਾਲ ਦੀ ਉਮਰ ਤੱਕ ਦਾ ਬੱਚਾ ਜਿਹਨੂੰ ਪੋਲੀਓ।